ਦਰਸ਼ਕੋ, ਆਜੋ ਤੁਹਾਨੂੰ ਮੈਂ ਦਿਖਾ ਦਿਆਂ ਸਕੂਨ ਵਾਲੀ ਥਾਂ, ਕੱਚਾ ਘਰ ਆ। ਇਸ ਵਕਤ ਮੈਂ ਰਾਜਸਥਾਨ ਤੇ ਮੱਧ ਪ੍ਰਦੇਸ਼ ਦੇ ਬਾਰਡਰ ਦੇ ਉੱਤੇ ਆ। ਇਹ ਜਿਹੇ ਆਦਿਵਾਸੀ ਸਮਾਜ ਦੇ ਮਤਲਬ ਘਰ ਹੁੰਦੇ ਆ। ਦੇਖ ਸਕਦੇ ਹੋ ਲਿਪ ਪੋਚ ਕੇ ਬਣਾਇਆ ਗਿਆ। ਤਾਂ ਉਹ ਘਰ ਆ ਤੇ ਆਹ ਦਰਖਤ ਦਾ ਵੀ ਬਹੁਤ ਫਾਇਦਾ ਤੇ ਘਰ ਦੇ ਵਿੱਚ ਦਰਖਤ ਇੱਥੇ ਆਮ ਲੱਗਿਆ। ਇਹ ਰੁਜ਼ਗਾਰ ਦਾ ਸਾਧਨ ਵੀ ਆ। ਇਹ ਤੇਂਦੂ ਦਾ ਰੁੱਖ ਕਹਿੰਦੇ ਆ, ਜਿਹੜੇ ਇੱਥੋਂ ਦੇ ਵਸਨੀਕ ਆ ਉਹਨਾਂ ਨੂੰ ਤਾਂ ਆਮ ਪਤਾ ਵਾ। ਤੇਂਦੂ ਦਾ ਰੁੱਖ ਆਮ ਤੌਰ ਤੇ ਮੱਧ ਪ੍ਰਦੇਸ਼, ਰਾਜਸਥਾਨ, ਉੜੀਸਾ, ਝਾਰਖੰਡ ਇਹਨਾਂ ਏਰੀਆ ਦੇ ਵਿੱਚ ਜ਼ਿਆਦਾ ਹੁੰਦਾ ਵਾ। ਇਹਦੇ ਪੱਤੇ ਵੀ ਕੰਮ ਆਉਂਦੇ ਆ, ਇਹਦਾ ਫਲ ਵੀ ਕੰਮ ਆਉਂਦਾ। ਫਲ ਲੱਗਿਆ ਹੋਇਆ ਆਹ ਦੇਖੋ ਫਲ ਕਿੰਨਾ। ਇਹ ਫਲ ਚੀਕੂ ਵਰਗਾ ਹੁੰਦਾ, ਸਵਾਦ ਦਾ ਚੀਕੂ ਦੀ ਤਰ੍ਹਾਂ ਹੁੰਦਾ ਤੇ ਵਿੱਚੋਂ ਗਿਟਕ ਵੀ ਇਹਦੇ ਚੀਕੂ ਵਰਗੀ ਹੀ ਨਿਕਲਦੀ ਆ। ਆਹ ਤੁਹਾਨੂੰ ਦੱਸਦਾ ਇਹਦਾ ਕਿ ਜਿਹੜੇ ਪੱਤੇ ਕਿੱਥੇ ਕੰਮ ਆਉਂਦੇ ਆ। ਇਹਨਾਂ ਪੱਤਿਆਂ ਦੀਆਂ ਬੀੜੀਆਂ ਬਣਦੀਆਂ। ਇਹਨੂੰ ਗੋਲ ਕਰਕੇ ਧਾਗਾ ਜਿਹਾ ਲਪੇਟ ਕੇ ਆਦਿਵਾਸੀ ਸਮਾਜ ਇਹਦੀਆਂ ਬੀੜੀਆਂ ਤਿਆਰ ਕਰਦਾ। ਤੇ ਜਿਹੜਾ ਫਲ ਆ ਇੱਥੋਂ ਦੇ ਲੋਕ ਆਮ ਖਾਂਦੇ ਆ। ਕਿਹਾ ਜਾਂਦਾ ਵੀ ਇਹ ਸ਼ੂਗਰ ਵਾਲੇ ਮਰੀਜ਼ਾਂ ਲਈ ਵੀ ਇਹ ਫਲ ਚੰਗਾ ਹੁੰਦਾ, ਬਲੱਡ ਸ਼ੂਗਰ ਵਾਲਿਆਂ ਲਈ। ਤੇ ਦੂਜੀ ਗੱਲ ਇਹ ਆ, ਇਹ ਫਲ ਦੇ ਵਿੱਚ ਮਤਲਬ ਕਹਿ ਸਕਦੇ ਕਿ weight loss ਦੇ ਲਈ ਵੀ ਕਈ ਵਰਤਦੇ ਹਨ, ਜਿਹਨਾਂ ਨੂੰ ਪਤਾ। ਹੁਣ ਸ਼ਹਿਰਾਂ ਦੇ ਵਿੱਚ ਤਾਂ ਆਹ ਫਲ ਜਾਂਦਾ ਹੀ ਨਹੀਂ ਹੋਣਾ ਯਾਰ, ਸ਼ਹਿਰੀ ਬੰਦਿਆਂ ਨੇ ਤਾਂ ਆਹ ਫਲ ਦੇਖਿਆ ਹੀ ਨਹੀਂ ਹੋਣਾ ਕਿਸੇ ਨੇ। ਆਹ ਦੇਖੋ ਲੈ ਗੁੱਛਿਆਂ ਦੇ ਵਿੱਚ ਲੱਗਿਆ ਪਿਆ ਨਾ। ਆਹ ਦੇਖੋ ਸਾਰਾ ਦਰਖਤ ਭਰਿਆ ਪਿਆ ਵਾ ਫਲ ਦੇ ਨਾਲ। ਤੇ ਇਹਦੇ ਲੱਕੜ ਦਿਖਾ ਦਿਆਂ ਤੁਹਾਨੂੰ ਕਿਹੋ ਜਿਹੀ ਹੁੰਦੀ ਆ। ਆਹ ਦੇਖਿਓ ਆਹ ਲੱਕੜ ਅੰਦਰਲੇ ਪਾਸੋਂ ਤੁਹਾਨੂੰ ਦਿਖਾ ਦਿਆਂ, ਇਹੋ ਜਿਹੀ ਲੱਕੜ। ਇਹ ਜੰਗਲੀ ਰੁੱਖ। ਇਸ ਵਕਤ ਮੈਂ ਕਿਸੇ ਘਰ 'ਚ ਲੱਗਿਆ ਦਿਸ ਗਿਆ। ਇਸ ਵਕਤ ਮੈਂ ਰਾਜਸਥਾਨ ਦੇ ਵਿੱਚ ਆ, ਮੱਧ ਪ੍ਰਦੇਸ਼ ਤੇ ਰਾਜਸਥਾਨ ਦੇ ਬਾਰਡਰ ਤੇ, ਰਾਜਸਥਾਨ ਵਾਲੇ ਪਾਸੇ ਕੇਲਵਾੜਾ 12 ਜ਼ਿਲ੍ਹਾ ਦੇ ਵਿੱਚ ਉੱਥੇ ਆ। ਆਹ ਦਰਖਤ ਹੋ ਗਿਆ। ਆਹ ਲਿਪ ਪੋਚ ਕੇ ਘਰ ਬਣਾਏ ਹੋਏ ਆ ਲੈ, ਪੁਰਾਣੇ ਘਰ। ਇੱਕ ਉਹ ਪੁਰਾਣਾ ਘਰ ਆ। ਮਸਤ ਇਸ ਤਰੀਕੇ ਦੇ ਇੱਥੇ ਘਰ ਹੁੰਦੇ ਆ ਜਿਹੜੇ ਆਦਿਵਾਸੀ ਸਮਾਜ ਆ ਜਾਂ ਹੋਰ ਜਨਜਾਤੀਆਂ ਨੇ ਦੇਸੀ ਤਰੀਕੇ ਦੇ ਨਾਲ ਜੰਗਲਾਂ 'ਚੋਂ ਲੱਕੜਾਂ ਵੱਢ ਵੱਢ ਕੇ, ਆਹ ਤਾਂ ਪੱਥਰ ਦੇ ਨਾਲ ਲਿਪਿਆ ਹੋਇਆ ਕਿਉਂਕਿ ਪੱਥਰ ਇਸ ਏਰੀਏ 'ਚ ਬਹੁਤ ਆ, ਤੇ ਥੁੰਮੀਆਂ ਦੇ ਉੱਤੇ ਖੜੇ ਕਰਕੇ ਇਹਨੂੰ ਟੱਪਰੀ ਕਹਿੰਦੇ, ਟੱਪਰੀ ਟਾਈਪ ਜਿਹਾ। ਤੇ ਪੱਥਰ ਆ ਤੁਹਾਨੂੰ ਦਿਸ ਹੀ ਰਿਹਾ ਕਿੰਨਾ ਜ਼ਿਆਦਾ ਪੱਥਰ ਆ। ਤੇ ਆਹ ਦੇਖੋ ਲੈ ਛੋਟਾ ਜਿਹਾ ਮੂਹਰੇ ਆ ਬਰਾਂਡੇ ਟਾਈਪ ਪਾਇਆ ਹੋਇਆ, ਛੱਤਿਆ ਹੋਇਆ ਵਾ, ਡਿਸ਼ ਵੀ ਲੱਗਿਆ। ਮਤਲਬ ਸ਼ੌਂਕ ਤਾਂ ਸਾਰਿਆਂ ਦੀ। ਹਾਂਜੀ लाओ आपका भी खींच लेता हूँ फोटो। लो जी लो जी, आपने ही बनाया सभी? आप ही जंगल से लेकर आए हो? जंगल से लकड़ी वगैरह? ठीक है। तो तेंदू पत्ता के भी बीड़ी वगैरह भी बन जाती है?
हाँ।
बना देते हो इसके बेच बाजार में क्या भाव बिकता है?
वे मुसलमान बनाए।
अच्छा वो बनाए, आप नहीं बनाते। ठीक है। तो फल तो बिकता होगा ना इसका?
बेचे।
बेचती हो फल? क्या रुपए किलो बिकता है?
20 भी बेच दे हैं, 30 भी बेच दे हैं।
20-30 रुपए किलो बिकता है। ठीक है। मतलब ये तो ऐसे फिर तो जंगल में काफी होंगे।
मनमान।
बहुत है।
बहुत है।
तो फिर जंगल में भी तोड़ कर लाते हो?
ला यानी।
लाते हो? ठीक है ठीक है ठीक है, कमाल। धन्यवाद माता जी, शुक्रिया। दर्शकों इस तरीके से आपकी वीडियो आ गई, आपको सभी देखेंगे अब।
और क्या देखेंगे।
ਆ ਦੇਖ ਲੈ, ਦਿਲਦਾਰ ਬੰਦੇ ਆ ਯਾਰ, ਹਨਾ, ਰੱਬੀ ਬਦਰੂਆਂ ਨੇ। ਤੇ ਇਹ 20-30 ਰੁਪਏ ਕਿਲੋ ਹੀ ਵਿਕਦਾ, ਸਸਤਾ ਹੀ ਆ ਇਹ। ਪਰ ਇਹ ਆ ਵੀ ਜਿਵੇਂ ਚੀਕੂ ਨਹੀਂ ਆਪਾਂ ਚੜ ਖਾ ਲੈਂਦੇ ਹਾਂ, ਕੱਚਾ ਖਾ ਲਈਏ ਤਾਂ ਹੋਰ ਹੀ ਹੋਣ ਲੱਗ ਜਾਂਦਾ, ਜੇ ਪੱਕਾ ਖਾ ਲਈਏ ਤਾਂ ਸਵਾਦ, ਜੇ ਕੱਚਾ ਖਾ ਲਈਏ ਤਾਂ ਗਲਾ ਫੜ ਲੈਂਦਾ ਇਹ, ਮਤਲਬ ਸਵਾਦ ਜਿਹਾ ਮਾਰ ਦਿੰਦਾ ਇਹ ਯਾਰ, ਔਖਾ ਏ। ਸੋ ਦਰਸ਼ਕੋ, ਅਗਲੀ ਵਾਰੀ ਹੋਰ ਕੋਈ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।